ਨਾਮ ਹੈ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਾਈ ਜੀ, ਮੇਰਾ ਨਾਮ ਰੋਲਦੂ ਸਿੰਘ ਹੈ, ਸਨ of Banta Singh, ਪਿੰਡ ਘਮਿਆਰੇ ਦੇ ਰਹਿਣ ਵਾਲਾ ਜੀ ਮੈਂ।
ਅੱਛਾ, ਕੀ ਹੋਇਆ ਕੀ ਹੈ ਬਾਈ?
ਬਾਈ ਜੀ, ਮੈਂ ਮਿੱਠੂ ਖੇੜੇ ਤੋਂ ਗੰਢੇ ਵੇਚ ਕੇ ਆਇਆ ਸੀਗਾ ਤੇ ਜਦੋਂ ਮੇਰਾ ਫੀਟਰ 'ਚ ਤੇਲ ਜਮਾ ਥੋੜਾ ਰਹਿ ਗਿਆ, ਮੈਂ ਪੰਪ ਤੇ ਲਿਆ ਕੇ ਲਾਤਾ, ਪੰਪ ਤੇ ਬੰਦ ਕੀਤਾ ਫੀਟਰ। ਪੰਪ ਤੋਂ ਮੈਂ 300 ਦਾ ਤੇਲ ਪਵਾਇਆ, 3 ਲੀਟਰ ਤੇ 43 ਪੁਆਇੰਟ ਇਹਨਾਂ ਨੇ ਮੈਨੂੰ ਤੇਲ ਪਾਇਆ।
ਠੀਕ ਹੈ।
ਇੱਥੋਂ ਮੈਂ ਫੀਟਰ ਲੈ ਕੇ ਗਿਆ ਤੇ ਮੇਰਾ ਫੀਟਰ ਉਹ ਖੜ ਗਿਆ ਜੀ ਸਾਹਮਣੇ ਜਾ ਕੇ। ਮੰਨ ਕੇ ਚੱਲੋ ਇੱਕ ਕਿੱਲਾ ਵੀ ਪੰਪ ਮੇਰਾ ਚੱਲਿਆ ਨਹੀਂ। ਉੱਥੇ ਜਾ ਕੇ ਮੈਂ ਮਿਸਤਰੀ ਸੱਦਿਆ, ਹਵਾ ਹਵਾ ਕਢਾਈ ਤਾਂ ਸਾਰਾ ਟੈਂਕੀ ਦੇ ਵਿੱਚ ਪਾਣੀ ਸੀ, ਪਾਣੀ ਆਈ ਜਾਂਦਾ ਉਹਦੇ ਵਿੱਚ।
ਕੀ ਮੰਗ ਕੀ ਕਰਦੇ ਹੋ ਹੁਣ?
ਮੈਂ ਤਾਂ ਜੀ ਕਾਰਵਾਈ ਦੀ ਮੰਗ ਕਰਦਾ, ਕਾਰਵਾਈ ਕਰਦਾ।
ਤੇ ਪਹਿਲਾਂ ਵੀ ਹੋਇਆ ਕਿਸੇ ਨਾਲ ਪਿੰਡ 'ਚ?
ਪਿੰਡ 'ਚ ਜੀ ਤਿੰਨ ਚਾਰ ਵਾਰੀ ਹੋ ਗਿਆ ਪਹਿਲਾਂ ਜੀ। ਤੇ ਇੱਕ ਵਾਰੀ ਸਿਰ ਵੀ ਪਾੜਤਾ ਸੀ ਇਹਨਾਂ ਨੇ, ਤੇਲ ਵੀ ਘੱਟ ਪਾਤਾ ਸੀ ਤੇ ਸਿਰ ਵੀ ਪਾੜਤਾ ਸੀ ਮੁੰਡੇ ਦਾ। ਤੇ ਚੌਥੀ ਵਾਰ ਕਾਂਡ ਹੋਇਆ ਜੀ।
ਕੀ ਨਾਮ ਹੈ ਬਾਈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ, ਪਿੰਡ ਘਮਿਆਰੇ ਦਾ ਵਾਸੀ ਹਾਂ।
ਕੀ ਹੋਇਆ ਕੀ ਹੈ?
ਅੱਜ ਆਪਣੇ ਪਿੰਡ ਦਾ ਇੱਕ ਰੁਲਦੂ ਸਿੰਘ ਵਸਨੀਕ ਆ, ਇਹ ਇਸ ਪੰਪ ਤੇ ਇਹ ਰਣਜੀਤ ਫਿਲਿੰਗ ਸਟੇਸ਼ਨ ਆ, ਇੱਥੇ ਆਪਣੇ ਪਿੰਡ ਦੇ ਵਿੱਚ ਹੀ ਇਹ ਪੰਪ। ਇੱਥੇ ਡੀਜ਼ਲ ਪਵਾਉਣ ਆਇਆ ਸੀ ਆਪਣੇ ਫੀਟਰ ਦੇ ਵਿੱਚ ਤੇ ਇਹ ਪਿੱਛੋਂ ਮਤਲਬ ਗੰਢੇ ਵਗੈਰਾ ਵੇਚ ਕੇ ਆਇਆ ਸੀਗਾ। ਜਦੋਂ ਇਹਨਾਂ ਨੇ ਤੇਲ ਪਵਾਇਆ ਇੱਥੇ 300 ਦਾ, ਤੇ ਇਹਦਾ ਫੀਟਰ ਪੈਟਰੋਲ ਪੰਪ ਤੋਂ ਚੱਲ ਕੇ ਪੈਟਰੋਲ ਪੰਪ ਦੇ ਗੇਟ ਤੱਕ ਵੀ ਨਹੀਂ ਪਹੁੰਚਿਆ, ਉੱਥੇ ਬੰਦ ਹੋ ਗਿਆ। ਇਹਨੇ ਆਪਣੇ ਪਿੰਡੋਂ ਮਿਸਤਰੀ ਵਗੈਰਾ ਸੱਦਿਆ। ਜਦੋਂ ਮਿਸਤਰੀ ਨੇ ਆ ਕੇ ਦੇਖਿਆ, ਉਹਨੇ ਮਿਸਤਰੀ ਕਹਿੰਦਾ ਵੀ ਇਹ ਤਾਂ ਪਾਣੀ ਆ ਸਾਰਾ ਟੈਂਕੀ ਦੇ ਵਿੱਚ। ਤੇ ਉਹ ਸਾਰਾ ਮਤਲਬ ਫਿਰ ਇਹਨੇ ਮਤਲਬ ਪਿੰਡ ਦੇ ਵਿੱਚ ਗੱਲ ਪਹੁੰਚੀ ਵੀ ਪਹੁੰਚੋ ਸਾਰੇ ਜਾਣੇ ਉੱਥੇ। ਅਸੀਂ ਸਾਰੇ ਪਿੰਡ ਦੇ ਵਾਸੀ ਸਾਰੇ ਆਏ, ਇੱਥੇ ਇਕੱਠ ਕੀਤਾ। ਸਾਰਿਆਂ ਨੇ ਦੇਖਿਆ ਵੀ ਇਹ ਤਾਂ ਸੱਚੀ ਉਹ ਪਾਣੀ ਆ, ਤਾਂ ਕਰਕੇ ਇਹ ਹੁਣ ਮੰਗ ਤਾਂ ਸਾਰੇ ਪਿੰਡ ਦੀ ਇਹੀ ਹੈ ਵੀ ਇਹ ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਨਿਰਪੱਖ ਕਾਰਵਾਈ ਹੋਵੇ।
ਤਾਂ ਹੁਣ ਕੀ ਮੰਗ ਕੀ ਕਰਦੇ ਪਏ?
ਲਖਵਿੰਦਰ ਸਿੰਘ ਹੈ ਜੀ, ਪਿੰਡ ਘਮਿਆਰੇ ਤੋਂ ਰਹਿਣ ਵਾਲੇ ਹਾਂ।
ਜੀ, ਕੀ ਹੋਇਆ ਕੀ ਹੋਇਆ?
ਪੰਪ ਤੇ ਤੇਲ ਦੇ ਵਿੱਚ ਪਾਣੀ ਪਾਇਆ ਜੀ ਇਹਨਾਂ ਨੇ, ਤੇ ਇਹ ਪਹਿਲਾ ਹੀ ਝਗੜਾ ਨਹੀਂ ਇਹਨਾਂ ਦਾ, ਇਸ ਤੋਂ ਪਹਿਲਾਂ ਵੀ ਇਹਨਾਂ ਦੇ ਝਗੜੇ ਹੋ ਚੁੱਕੇ ਆ। ਪਹਿਲਾਂ ਇੱਕ ਵਾਰ ਇਹਨਾਂ ਨੇ ਤੇਲ ਘੱਟ ਪਾਇਆ, ਜਦ ਇੱਥੇ ਇਕੱਠੇ ਹੋ ਕੇ ਆਏ ਵੀ ਸਾਨੂੰ ਤੇਲ ਘੱਟ ਪਾਇਆ, ਤਾਂ ਇਹਨਾਂ ਨੇ ਅੱਗੋਂ ਲੜਾਈ ਝਗੜਾ ਕੀਤਾ ਤੇ ਉਹਦਾ ਸਿਰ ਵੀ ਪਾੜਤਾ ਸੀ। ਠੀਕ ਹੈ, ਪਰ ਇਹ ਪੰਪ ਕਿਸੇ ਖਾਸੇ ਵੱਡੇ ਆਪਣੇ ਲੀਡਰ ਦਾ, ਅਕਾਲੀ ਦਾ, ਉਹਦਾ ਦਬਾਅ ਪੈ ਜਾਂਦਾ ਤੇ ਰਾਜੀਨਾਮਾ ਹੋ ਜਾਂਦਾ ਹੈ। ਤੇ ਉਸ ਤੋਂ ਪਹਿਲਾਂ ਇੱਕ ਵਾਰੀ ਵੀ ਹੋਇਆ ਸੀਗਾ ਵੀ ਉਹ ਡਰਮ ਭਰਾਉਣ ਆਇਆ ਸੀ ਕੋਈ ਤੇਲ ਦਾ, ਤਾਂ ਉਹ ਡਰਮ ਭਰਦੇ ਭਰਦੇ ਮਸ਼ੀਨ ਨੇ 6-7 ਵਾਰੀ ਕੱਟ ਮਾਰਿਆ। ਤੇ ਕੱਟ ਮਾਰਿਆ ਤੇ ਉਹਨੇ ਪੁੱਛਿਆ ਵੀ ਕਿਉਂ ਇਹ ਕੱਟ ਕਾਹਤੋਂ ਮਾਰਦੀ ਹੈ ਮਸ਼ੀਨ? ਤਾਂ ਉਹ ਕਹਿੰਦੇ ਵੀ ਇਹ ਤਾਂ ਉਹੀ ਕੱਟ ਮਾਰਦੀ। ਉਹਨੇ ਇੱਥੇ ਜਦੋਂ ਬੰਦੇ ਸੱਦੇ ਤਾਂ ਇਹਨਾਂ ਦੇ ਅਫਸਰ ਆਏ ਤੇ ਉਹਨਾਂ ਨੇ ਚੈੱਕ ਕੀਤਾ ਤੇ ਇਹਨਾਂ ਦੀ ਮਸ਼ੀਨਾਂ ਦੇ ਵਿੱਚ ਪੂਰਾ ਨੁਕਸ ਨਿਕਲਿਆ ਸੀ, ਪਰ ਉਹੀ ਦਬਾਅ ਸਦਕਾ ਫੇਰ ਇਹ ਰਾਜੀਨਾਮਾ ਹੋ ਗਿਆ। ਹੁਣ ਇਹਨਾਂ ਦਾ ਤੀਜੀ ਵਾਰ ਫੇਰ ਇਹ ਕੰਮ ਹੈਗਾ।
ਕੀ ਮੰਗ ਕੀ ਕਰ ਰਹੇ ਹੋ?
ਮੰਗ ਕਾਰਵਾਈ ਦੀ ਕਰਦੇ ਆ ਜੀ, ਹੋਣੀ ਚਾਹੀਦੀ ਪੰਪ ਤੇ ਪੂਰੀ।
ਕੀ ਨਾਮ ਹੈ ਵੀਰੇ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਪ੍ਰਭਜੋਤ ਸਿੰਘ, ਪਿੰਡ ਘਮਿਆਰਾ ਦਾ ਵਸਨੀਕ ਹੈ ਜੀ ਮੈਂ।
ਜੀ, ਕੀ ਹੋਇਆ ਕੀ ਹੈ ਵੀਰੇ?
ਇਹ ਆਪਣੇ ਪਿੰਡ ਦਾ ਰੁਲਦੂ ਸਿੰਘ ਨਾਮ ਦਾ ਵਿਅਕਤੀ ਸੀ, ਉਹਨੇ ਆ ਰਣਜੀਤ ਫਿਲਿੰਗ ਸਟੇਸ਼ਨ, ਜਿਹੜਾ ਕਿ ਅਕਾਲੀ ਆਗੂ ਆ ਜਿਹੜਾ ਤਜਿੰਦਰ ਸਿੰਘ ਮਿੱਡੂਖੇੜਾ, ਉਹਨਾਂ ਦਾ ਪੰਪ ਹੈ ਇਹ, ਉਹਨਾਂ ਤੋਂ ਡੀਜ਼ਲ ਪਵਾਇਆ ਸੀ। ਉਹ ਪਿੱਛੋਂ ਇਹਨਾਂ ਦੇ ਪਿੰਡ ਹੀ ਮਿੱਡੂਖੇੜਾ ਗੰਢੇ ਵਗੈਰਾ ਵੇਚ ਕੇ ਆਪਦਾ ਗੁਜ਼ਾਰਾ ਕਰ, ਉਹਨੇ ਡੀਜ਼ਲ ਜਦੋਂ ਪਵਾਇਆ, ਪੰਪ ਉਹ ਤੋਂ ਲੈ ਕੇ ਤੇ ਜਿਹੜਾ ਪੈਟਰੋਲ ਪੰਪ ਦਾ ਗੇਟ ਆ, ਇੱਥੋਂ ਤੱਕ ਹੀ ਉਹਨਾਂ ਦੀ ਗੱਡੀ ਮਤਲਬ ਫੀਟਰ ਸੀਗਾ ਜਿਹੜਾ ਉਹ ਪਹੁੰਚਿਆ, ਇੱਥੇ ਪਹਿਲਾਂ ਬੰਦ ਹੋ ਗਿਆ। ਉਹਨੇ ਪਿੰਡੋਂ ਮਿਸਤਰੀ ਨੂੰ ਸੱਦ ਕੇ ਜਦੋਂ ਦਿਖਾਇਆ ਤਾਂ ਮਿਸਤਰੀ ਕਹਿੰਦਾ ਵੀ ਇਹਦੇ ਵਿੱਚ ਤਾਂ ਸਾਰਾ ਪਾਣੀ ਆ, ਡੀਜ਼ਲ ਤਾਂ ਕੋਈ ਹੈ ਹੀ ਨਹੀਂ। ਉਹਨੇ 300 ਦਾ ਡੀਜ਼ਲ ਪਵਾਇਆ ਸੀਗਾ।
ਤੇ ਹੁਣ ਕੀ ਮੰਗ ਕੀ ਕਰ ਰਹੇ ਹੋ?
ਹੁਣ ਸਾਡੀ ਤਾਂ ਮੰਗ ਇਹ ਹੈ ਜੀ ਪਿੰਡ ਵਾਲਿਆਂ ਦੀ ਵੀ ਇਹ ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ, ਕਿਉਂਕਿ ਤਿੰਨ ਚਾਰ ਰੌਲੇ ਪਹਿਲਾਂ ਵੀ ਹੋ ਗਏ। ਤਿੰਨ ਚਾਰ ਰੌਲੇ ਆਏ ਹੋ ਗਏ, ਇੱਕ ਵਾਰੀ ਦੋ ਵਾਰੀ ਪਹਿਲਾਂ ਇਹਨਾਂ ਨੇ ਡੀਜ਼ਲ ਘੱਟ ਪਾਇਆ ਸੀ, ਦੋ ਰੌਲੇ ਤਾਂ ਉਹ ਸੀਗੇ। ਇਹ ਅਕਾਲੀ ਆਗੂ ਹੋਣ ਕਰਕੇ ਪਿੰਡ ਦੇ ਬੰਦਿਆਂ ਤੇ ਦਬਾਅ ਪਾ ਕੇ ਇਹ ਛੇਤੀ ਰਾਜੀਨਾਮਾ ਕਰ ਜਾਂਦੇ ਆ। ਇੱਕ ਰੌਲਾ ਮੇਰੇ ਲਈ ਦੋਸਤ ਮਿੱਤਰ ਦਾ ਵੀ ਸੀਗਾ। ਉਹਦੇ ਵਿੱਚ ਕੀ ਸੀਗਾ, ਇਹਨਾਂ ਦੇ ਜਿਹੜੇ ਇੱਥੇ ਪੰਪ ਦੇ ਉੱਤੇ ਲੱਗਿਆ ਸੀਗਾ ਮੁੰਡਾ ਜਿਹੜਾ ਮਤਲਬ ਡੀਜ਼ਲ ਪਾਉਂਦਾ ਸੀ, ਉਹਨੇ ਕੀ ਕੀਤਾ, ਜਦੋਂ ਉਹਦੇ ਕੋਲੇ ਕ੍ਰੈਡਿਟ ਕਾਰਡ ਦੀ ਐਂਟਰੀ ਮਾਰੀ ਤਾਂ ਉਹਨੇ ਪਾਸਵਰਡ ਦੇਖ ਕੇ ਉਹਨੇ ਆਪ ਦੀ ਐਂਟਰੀ ਇੱਕ ਵਾਰੀ ਮੰਨ ਲਾ 10,000 ਦੀ ਐਂਟਰੀ ਮਾਰ ਕੇ ਤੇ ਆਪ ਕੈਸ਼ ਕੱਢ ਕੇ ਲੈ ਗਿਆ ਉਹ। ਇਸ ਤਰ੍ਹਾਂ ਦਾ ਕੋਈ ਰੌਲਾ ਸੀਗਾ ਮਤਲਬ।
ਇਸ ਤੋਂ ਪਹਿਲਾਂ ਕਾਫੀ ਰੋਲੇ ਹੋਏ ਆ?
ਰੌਲੇ ਬਹੁਤ ਹੋਏ ਆ ਇਹਨਾਂ ਦੇ, ਹੁੰਦਾ ਹੀ ਰਹਿੰਦਾ, 2-3 ਮਹੀਨੇ ਟੱਪਦੇ ਨਹੀਂ ਪਹਿਲਾਂ ਹੋ ਜਾਂਦਾ ਇਹਨਾਂ ਦਾ ਇੱਕ ਅੱਧਾ ਰੌਲਾ।
ਠੀਕ।
ਹਨਾ।